ਅਠਾਈ ਨਵੰਬਰ ਦਾ ਦਿਨ ਦੋ ਹਜ਼ਾਰ ਇੱਕੀ ਨੂੰ ਜਦੋਂ ਇਹ ਛੋਟੀ ਜਿਹੀ ਬੱਚੀ ਦਿਲਰੋਜ਼ ਨੂੰ ਉਸਦੀ ਗੁਆਂਢਣ ਸਕੂਟਰੀ ਤੇ ਆਪਣੇ ਨਾਲ ਬਿਠਾ ਕੇ ਲੈ ਜਾਂਦੀ ਹੈ ਤੇ ਪਰ ਘਰ ਦੇ ਉਸ ਬੱਚੀ ਦੀ ਤਲਾਸ਼ ਕਰਦੇ ਹਨ, ਪਰ ਉਹ ਬੱਚੀ ਨਹੀਂ ਮਿਲਦੀ। ਬੱਚੀ ਦੇ ਨਾ ਮਿਲਣ 'ਤੇ ਪਰਿਵਾਰ ਉਸ ਦਾ ਸ਼ੱਕ ਜ਼ਾਹਰ ਕੀਤਾ ਗਿਆ ਕਿ ਇਸ ਮਗਰੋਂ ਪੁਲਿਸ ਨੂੰ ਵੱਲੋਂ ਜੋ ਸੀਸੀਟੀਵੀ ਕੈਮਰਿਆਂ ਦੀ ਪੜਤਾਲ ਕੀਤੀ ਗਈ, ਜਿਸ ਵਿੱਚ ਪਤਾ ਲੱਗਦਾ ਹੈ ਕਿ ਦਿਲਰੋਜ਼ ਕੌਰ ਬੱਚੀ ਨੂੰ ਜੋ ਉਸ ਦੀ ਗੁਆਂਢਣ ਹੈ ਨੀਲਮ ਆਪਣੇ ਨਾਲ ਲੈ ਕੇ ਗਈ ਹੈ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਪੁਲਿਸ ਤੋਂ ਪਤਾ ਲੱਗਿਆ ਕਿ ਬੱਚੀ ਨੂੰ ਟੋਏ ਵਿੱਚ ਉਸ ਗੁਆਂਢਣ ਨੇ ਦੱਬ ਦਿੱਤਾ ਮਾਰ ਕੇ ਤੇ ਪੁਲਿਸ ਪੜਤਾਲ 'ਚ ਦੋਸ਼ੀ ਨੀਲਮ ਨੇ ਦੱਸਿਆ ਸੀ ਕਿ ਹਰਪ੍ਰੀਤ ਪੁਲਿਸ ਮੁਲਾਜ਼ਮ ਹੈ ਤੇ ਉਹ ਆਪਣੀ ਪਤਨੀ ਤੇ ਬੱਚੀ ਨੂੰ ਉਸ ਨਾਲ ਮਿਲਣ ਤੋਂ ਰੋਕਦਾ ਹੈ। ਇਸ ਕਾਰਨ ਨੀਲਮ ਹਰਪ੍ਰੀਤ ਨਾਲ ਰੰਜਿਸ਼ ਰਸ ਰੱਖਣ ਲੱਗ ਗਈ। ਨੀਲਮ ਤਲਾਕਸ਼ੁਦਾ ਹੋਣ ਦੇ ਨਾਲ ਨਾਲ ਦੋ ਬੱਚਿਆਂ ਦੀ ਮਾਂ ਸੀ, ਜਿਨ੍ਹਾਂ ਲਈ ਜ਼ਿਆਦਾ ਖਰਚਾ ਨਹੀਂ ਕਰ ਪਾਉਂਦੀ ਸੀ। ਉਹ ਦਿਲਰੋਜ਼ ਦੇ ਕੋਲ ਰੋਜ਼ਾਨਾ ਨਵਾਂ ਖਿਡੌਣਾ ਦੇਖ ਸਾੜਾ ਰੱਖਦੀ ਸੀ। ਉਹਦੇ ਬੱਚਿਆਂ ਕੋਲ ਅਜਿਹਾ ਕੁਝ ਨਹੀਂ, ਇਸੇ ਕਾਰਨ ਉਸ ਨੇ ਬੱਚੀ ਨੂੰ ਮਾਰ ਦਿੱਤਾ। ਪਰ ਦੋਸਤੋ, ਉਹਨਾਂ ਦੇ ਜੋ ਮਾਤਾ ਪਿਤਾ ਨੂੰ ਅੱਜ ਦਿਲਰੋਜ਼ ਦੇ ਮਾਤਾ ਪਿਤਾ ਨੂੰ ਇਨਸਾਫ ਮਿਲਿਆ ਹੈ। ਉਸ ਗੁਆਂਢੀ ਨੂੰ ਅਦਾਲਤ ਨੇ, ਜੋ ਜੱਜ ਮਨੀਸ਼ ਸਿੰਗਲ ਨੇ ਇੱਕ ਇਤਿਹਾਸਕ ਫੈਸਲਾ ਸੁਣਾਇਆ ਹੈ, ਜਿਸ ਵਿੱਚ ਨੀਲਮ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ। ਫੈਸਲੇ ਨੂੰ ਸੁਣਦੇ ਹੀ ਦਿਲਰੋਜ਼ ਦੇ ਮਾਪੇ ਭਾਵੁਕ ਹੋ ਗਏ ਤੇ ਉਹਨਾਂ ਨੇ ਜੱਜ ਤੇ ਵਕੀਲ ਦਾ ਧੰਨਵਾਦ ਕੀਤਾ। ਦੂਜੇ ਪਾਸੇ ਫੈਸਲੇ ਦੀ ਖਬਰ ਮਿਲਦੇ ਹੀ ਦਿਲਰੋਜ਼ ਦੇ ਘਰ ਉਸਦੇ ਮਾਪਿਆਂ ਨੂੰ ਮਿਲਣ ਵਾਲਿਆਂ ਦੀ ਭੀੜ ਲੱਗ ਗਈ। ਮੁਹੱਲੇ ਦੇ ਲੋਕ ਵੀ ਇਸ ਫੈਸਲੇ ਦੀ ਸ਼ਲਾਘਾ ਕਰਦੇ ਨੇ। ਦਿਲਰੋਜ਼ ਦੀ ਕਾਤਲ ਨੂੰ ਸਜ਼ਾ ਦਿਵਾਉਣ 'ਚ ਵਕੀਲਾਂ ਦੇ ਨਾਲ ਨਾਲ ਪੁਲਿਸ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ, ਕਿਉਂਕਿ ਸ਼ਿਮਲਾਪੁਰ ਇਲਾਕੇ 'ਚ ਦੋ ਸਾਲ ਦੀ ਬੱਚੀ ਦਿਲਰੋਜ਼ ਨੂੰ ਜਦੋਂ ਟੋਏ ਵਿੱਚ ਮਾਰ ਕੇ ਦੱਬ ਦਿੱਤਾ ਤਾਂ ਇਹ ਪੂਰੇ ਹੀ ਜੋ ਪੰਜਾਬ ਹੀ ਨਹੀਂ ਸਾਰੀ ਦੁਨੀਆ ਨੇ ਦੇਖਿਆ ਸੀ ਤੇ ਹਰ ਇੱਕ ਨੇ ਜੋ ਇਸ ਪਾਪੀ ਗੁਆਂਢਣ ਨੀਲਮ ਲਈ ਇਹੀ ਕਿਹਾ ਸੀ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।